ਮੈਂ ਇੰਦਰਜੀਤ ਸਿੰਘ ਚੇਅਰਮੈਨ I T senior secondary school ਅਤੇ I T college Bhagwanpura, ਮੇਰੀ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੀ ਬਖਸ਼ਿਸ਼ ਦੇ ਨਾਲ ਦੇਸ਼ ਵਾਸੀਆਂ ਨੂੰ ਬਹੁਤ ਸਾਰੀਆਂ ਖੁਸ਼ੀਆਂ ਨਸੀਬ ਹੋ ਰਹੀਆਂ। ਗੁਰੂ ਸਾਹਿਬ ਦਾ ਪ੍ਰਕਾਸ਼ ਪੁਰਬ ਆਪਾਂ ਸਾਰੇ ਮਨਾ ਕੇ ਹਟੇ ਹਾਂ। ਇਸੇ ਤਰ੍ਹਾਂ ਹੋਰ ਬੜੇ ਜਿਹੜੇ ਖੁਸ਼ੀਆਂ ਦੇ ਦਿਹਾੜੇ ਸਾਨੂੰ ਮਿਲ- ਮਿਲਦੇ ਰਹਿੰਦੇ, ਅਸੀਂ ਸਾਰੇ ਰਲ ਮਿਲ ਕੇ ਉਹਨਾਂ ਨੂੰ ਮਾਣਦੇ ਹਾਂ। ਹੁਣ ਵੀ ਬੰਦੀ ਛੋੜ ਦਿਵਸ ਤੇ ਦਿਵਾਲੀ ਦੀਆਂ ਮੈਂ ਪਹਿਲਾਂ ਆਪ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਔਰ ਅਰਦਾਸ ਕਰਦਾ ਗੁਰੂ ਸਾਹਿਬ ਬਖਸ਼ਿਸ਼ਾਂ ਰਹਿਮਤਾਂ ਕਰਨ, ਚੜ੍ਹਦੀਆਂ ਕਲਾ ਦੀ ਬਖਸ਼ਿਸ਼ ਕਰਨ। ਸੋ ਕੁਝ ਗੱਲਾਂ ਜਿਹੜੀਆਂ ਅਸੀਂ ਸਾਡੇ ਹੱਥ 'ਚ ਵੀ ਆ, ਅਸੀਂ ਨਜਾਇਜ਼ ਪਰੇਸ਼ਾਨੀਆਂ ਤੋਂ ਬਚ ਸਕਦੇ ਹਾਂ। ਨਸ਼ੇ ਨਾ ਕਰੀਏ, ਜਿਹੜੇ ਪਟਾਕੇ ਚਲਾ ਕੇ ਅ, ਸਾਰਾ ਵਾਤਾਵਰਨ ਖਰਾਬ ਕਰਦੇ ਹਾਂ, ਉਹ ਤੋਂ ਬਚ ਸਕੀਏ, ਕੁਝ ਮਿਲਾਵਟ ਵਾਲੀਆਂ ਚੀਜ਼ਾਂ ਖਾਣ ਤੋਂ ਬਚ ਸਕੀਏ। ਬਹੁਤ ਸਾਰੀਆਂ ਹੋਰ ਇੱਦਾਂ ਦੀਆਂ ਗੱਲਾਂ ਜਿਹੜੀਆਂ ਅਸੀਂ ਉਹਨਾਂ ਨੂੰ ਅਵਾਇਡ ਕਰੀਏ ਤੇ ਅਸੀਂ ਅ, ਸਾਨੂੰ ਫਿਰ ਵੀ ਖੁਸ਼ੀਆਂ ਮਿਲ ਸਕਦੀਆਂ। ਸੋ ਕਿਰਪਾ ਕਰਕੇ ਆਪਾਂ ਸਾਰੇ ਖਿਆਲ ਰੱਖੀਏ, ਰਲ ਮਿਲ ਕੇ ਇਸ ਧਰਤੀ ਤੇ ਕੇਵਲ ਇੱਕ ਜਨਮ ਗੁਰੂ ਨੇ ਬਖਸ਼ਿਸ਼ ਕੀਤਾ ਵਾ, ਇਹਨੂੰ ਮਾਣ ਕੇ ਜਾਈਏ, ਆਪਸ ਵਿੱਚ ਪਿਆਰ ਨਾਲ ਰਹੀਏ, ਇੱਕ ਦੂਜੇ ਦਾ ਮਾਣ ਸਤਿਕਾਰ, ਇਹਨਾਂ ਚੀਜ਼ਾਂ ਦੇ ਵਿੱਚ ਹੀ ਗੁਰੂ ਦੀ ਖੁਸ਼ੀ ਮਿਲਦੀ ਆ। ਸੋ ਇੱਕ ਵਾਰੀ ਫੇਰ ਬੰਦੀ ਛੋੜ ਦਿਵਸ ਅਤੇ ਦੀਵਾਲੀ ਦੀਆਂ ਮੈਂ ਆਪਣੇ ਕਾਲਜ ਵੱਲੋਂ ਵਧਾਈਆਂ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।